ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਣੀ ਵੀਡੀਓ ਹੈ 5075 ਤੇ CRDI John Deere ਤੇ। ਬਾਈ ਦਿਲਬਾਗ ਨੇ ਲਿਆ, ਸਾਡੇ ਭਰਾ ਨੇ, ਕਹਿੰਦਾ ਯਾਰ ਆ ਵੀਡੀਓ ਬਣਾ ਕੇ ਪਾਈਏ ਆਪਾਂ ਇਹਦੀ ਵੀ। ਮੈਂ ਕਿਹਾ ਭਰਾਵਾ ਪਾ ਦਿੰਨੇ ਆ, ਬਹੁਤ ਬਹੁਤ ਮੁਬਾਰਕਾਂ ਇਹਨੂੰ। ਤੇ ਬਹੁਤ ਹੀ ਚੰਗਾ ਟਰੈਕਟਰ ਹੈ, ਜਿੰਨਾ ਵੀ ਕਹਿ ਦਈਏ, ਮਤਲਬ ਪੂਰਾ ਜਿਹਨੂੰ ਆਪਾਂ ਕਹਿ ਦਈਏ ਸਿਰੇ ਵਾਲਾ ਟਰੈਕਟਰ, ਜਿਹਨੂੰ ਕਹਿ ਦਈਏ ਸਿਰੇ ਵਾਲਾ ਟਰੈਕਟਰ। ਅੱਗੇ ਵੀ ਮੈਂ ਇੱਕ ਦੋ ਵੀਡੀਓ ਪਾਈਆਂ johndeere ਤੇ, ਤਾਂ ਕਈ ਭਰਾ ਕਹਿ ਦਿੰਦੇ ਆ ਯਾਰ ਡੀਜ਼ਲ ਇਹ ਤਾਂ ਬਾਹਲਾ ਖਾਂਦਾ ਯਾਰ, ਇਹ ਤਾਂ ਯਾਰ ਆਏਂ ਆ, ਇਹ ਤਾਂ ਜਿਉਂ ਆ। ਸਭ ਤੋਂ ਪਹਿਲਾਂ ਤਾਂ ਕੰਪਨੀ ਨੇ ਆਹ ਬੜਾ ਵਹਿਮ ਦੂਰ ਕਰਿਆ, ਜੇਡੀ ਲਿੰਕ ਇਹਦੇ ਲਾਤਾ। ਜਿਹੜੇ ਮੇਰੇ ਵੀਰ ਭਰਾ ਨੂੰ ਲੱਗਦਾ ਵੀ ਡੀਜ਼ਲ ਵੱਧ ਖਾਂਦਾ, ਹਲੇ ਤੱਕ ਇਹ ਚੱਲਿਆ ਤਾਂ ਬਾਹਲਾ ਹੈ ਨਹੀਂਗਾ, ਤੇ ਆ ਹੁਣ ਚਲਾਵਾਂਗੇ ਅੱਗੇ ਜਾ ਕੇ, ਤੇ ਆ ਕੇ ਜਦੋਂ ਮਰਜ਼ੀ ਚੈੱਕ ਕਰ ਸਕਦਾ ਕੰਪਨੀ 'ਚ ਜਾ ਕੇ ਕੰਪਿਊਟਰ ਤੇ ਵੀ ਇਹਨੇ ਕਿੰਨਾ ਡੀਜ਼ਲ ਖਾਧਾ, ਕਿੰਨੀ ਇਹਨੇ ਐਵਰੇਜ ਦਿੱਤੀ ਹੈ, ਕਿੰਨੇ ਚੱਕਰ ਤੋੜ ਕੇ ਚੱਲਿਆ, ਕਿੰਨੇ ਲੋਡ ਤੇ ਚੱਲਿਆ, ਸਾਰਾ ਚੈੱਕ ਹੋ ਜਾਊਗਾ। ਇਹਦੇ 'ਚ ਕੋਈ ਝੂਠ ਵਾਲੀ ਗੱਲ ਨਹੀਂ ਵੀ ਕੋਈ ਝੂਠ ਮਾਰ ਦੂਗਾ, ਹੁਣ ਉਹ ਵਹਿਮ ਹੀ ਕੱਢਤਾ। ਦੂਜੀ ਗੱਲ ਆਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਹ ਇਹਦੇ ਜਿਹੜੇ ਤੇਲ ਵਾਲੇ ਆ, ਸਾਰੇ ਤੇਲ ਇਹਦੇ ਠੰਡੇ ਹੋ ਕੇ ਜਾਂਦੇ ਆ। ਜਿਵੇਂ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ johndeere ਦੀ ਕੁਆਲਿਟੀ ਦੇ ਵਿੱਚ ਕੋਈ ਇਹਦੇ ਨੇੜੇ ਤੇੜੇ ਨਹੀਂ ਆਉਂਦਾ ਗਾ। ਇਕੱਲੀ ਕੁਆਲਿਟੀ ਨਹੀਂ, ਜੇ ਮਾਰਕੀਟ ਦੇ ਵਿੱਚ ਦੇਖੋ ਹੁਣ ਇਸ ਟਾਈਮ ਮਾਰਕੀਟ ਦੇ ਵਿੱਚ ਸਭ ਨਾਲੋਂ ਟੌਪ ਤੇ ਆ johndeere ਦੀ ਸੇਲ ਸਭ ਤੋਂ ਵੱਧ ਹੈ, ਕੋਈ ਮੰਨੇ ਜਾਂ ਨਾ ਮੰਨੇ, ਸਭ ਤੋਂ ਟੌਪ ਤੇ johndeere ਦੀ ਸੇਲ ਹੈ। ਮਤਲਬ ਤੁਸੀਂ ਇਹ ਦੇਖੋ ਵੀ HP ਦੇ ਹਿਸਾਬ ਨਾਲ ਜੇ ਆਪਾਂ 50 HP ਲੈਂਦੇ ਹਾਂ ਜਾਂ 60 HP ਹੋਰ ਟਰੈਕਟਰ ਲੈਂਦੇ ਹਾਂ ਤਾਂ ਘੱਟੋ ਘੱਟ ਘੱਟੋ ਘੱਟ ਵੀ ਲੱਖ, ਲੱਖ ਸਵਾ ਲੱਖ ਦਾ ਫਰਕ ਹੈ। johndeere ਮਹਿੰਗਾ ਹੈ, ਫਿਰ ਵੀ ਇਹਦੀ ਸੇਲ ਵੱਧ ਹੈ। ਕਿਉਂ ਵੱਧ ਹੈ? ਕਿਉਂਕਿ ਲੋਕ ਬਹੁਤ ਸਿਆਣੇ ਹੈ, ਮਤਲਬ ਜਿਹਨੂੰ ਇਹਦੇ ਬਾਰੇ ਪਤਾ ਹੈ, ਇਹਦੀ ਕੁਆਲਿਟੀ ਬਾਰੇ ਪਤਾ ਹੈ, ਉਹਨੇ ਇਹੀ ਲੈਣਾ ਹੈ। ਬਾਕੀ ਆਪੋ ਆਪਣੀ ਪਸੰਦ ਹੈ, ਕਿਸੇ ਨੂੰ ਕੋਈ ਚੰਗਾ ਲੱਗਦਾ, ਕਿਸੇ ਨੂੰ ਕੋਈ ਚੰਗਾ ਲੱਗਦਾ। ਅਗਲੇ ਟਾਇਰ ਇਹਦੇ ਆ ਗਏ 12 4 24 ਦੇ, ਪੂਰਾ ਵੱਡਾ ਸਾਈਜ਼ ਹੈ ਟਾਇਰਾਂ ਦਾ ਇਹਦਾ। ਪਿਛਲੇ ਆ ਗਏ 18 4 30 ਦੇ, ਪੂਰਾ ਵੱਡਾ ਸਾਈਜ਼ ਹੈ ਟਾਇਰਾਂ ਦਾ ਇਹਦਾ। ਤੇ ਮੈਨੂੰ ਇਹ ਟਰੈਕਟਰ ਹੈ ਜਿਹੜਾ ਮਤਲਬ 50 75 HP ਦੀ ਕੈਟਾਗਰੀ ਦੇ ਵਿੱਚ ਮੈਨੂੰ ਸਭ ਤੋਂ ਬੈਸਟ ਲੱਗਦਾ ਹੈ। ਜਿਵੇਂ 65 HP ਦੀ ਕੈਟਾਗਰੀ 'ਚ ਮੈਨੂੰ ਉਹ ਬੈਸਟ ਲੱਗਦਾ ਹੈ 54 5, ਤੇ 75 HP ਦੀ ਕੈਟਾਗਰੀ 'ਚ ਮੈਨੂੰ ਇਹ ਸਭ ਤੋਂ ਬੈਸਟ ਲੱਗਦਾ। ਜਿੰਨੇ 75 HP ਦੋ ਤਿੰਨ ਟਰੈਕਟਰ ਆਉਂਦੇ ਆ ਵਧੀਆ ਕੰਪਨੀ ਦੇ ਜਿਹੜੇ, ਜਿਵੇਂ ਤੁਸੀਂ ਲਾ ਲਓ ਹੋਲੈਂਡ ਲਾ ਲਓ ਜਾਂ mahindra ਲਾ ਲਓ, ਮੈਨੂੰ ਸਭ ਤੋਂ ਬੈਸਟ ਇਹ ਲੱਗਦਾ ਕਿਉਂਕਿ ਅਸੀਂ ਚਲਾ ਕੇ ਦੇਖੇ ਸੀਗੇ ਸਾਰੇ। ਹੁਣ ਕਈ ਭਰਾ ਕਹਿਣਗੇ ਯਾਰ ਤੇਰੇ ਕੋਲ ਤਾਂ ਹੈਗਾ, ਤੂੰ ਤਾਂ ਤਾਂ ਕਹੀ ਜਾਂਦਾ। ਬਾਈ ਹੈਗਾ ਆ, ਚਲੋ ਠੀਕ ਆ, ਪਰਮਾਤਮਾ ਦੀ ਮਿਹਰ ਹੋਈ ਹੈ ਸਾਡੇ ਕੋਲੇ। ਇਹ ਮੇਰੇ ਤਾਏ ਦਾ ਬੇਟਾ, ਦੋ ਹੋ ਗਏ johndeere, ਰੱਬ ਨੇ ਕਿਰਪਾ ਕਰੀ ਹੈ।
ਬਾਕੀ ਅਸੀਂ ਟਰੈਕਟਰ ਵਾਹ ਕੇ ਵੀ ਦੇਖਿਆ। ਇਹਦੇ ਕੋਲ ਪਹਿਲਾਂ ਸ਼ਿਵਰਾਜ ਸੀਗਾ 855, ਉਹ ਇਹਨੇ ਰੱਖਿਆ 4 ਕੁ ਸਾਲ। ਮੈਂ 5620 ਰੱਖਿਆ, 6010 ਰੱਖਿਆ ਤੇ 50 ਆਪਣਾ ਸੌਰੀ 969 ਮੈਂ ਵਾਹ ਕੇ ਵੇਖਿਆ, ਮਹਿੰਦਰਾ ਵਾਹ ਕੇ ਵੇਖਿਆ, ਤਾਂ ਸਭ ਤੋਂ ਬੈਸਟ ਮੈਨੂੰ ਇਹ ਲੱਗਿਆ। 5620 ਨਾਲੋਂ ਤਾਂ ਮੈਨੂੰ ਬਹੁਤ ਜ਼ਿਆਦਾ ਬੈਸਟ ਲੱਗਿਆ ਜਿਹੜਾ 5620 ਸਿੰਪਲ ਆਉਂਦਾ ਸੀ ਉਹਦੇ ਨਾਲੋਂ। ਹੁਣ CRDI ਆ ਗਿਆ, ਸ਼ਾਇਦ ਉਹਦੇ 'ਚ ਸੁਧਾਰ ਕਰਤਾ ਹੋਊਗਾ ਉਹਦੇ 'ਚ ਵੀ, ਪਰ ਸਿੰਪਲ 5620 ਨਾਲੋਂ ਤਾਂ ਬਹੁਤ ਬੈਸਟ ਹੈ। ਮਤਲਬ ਕੋਈ ਕਮੀ ਨਹੀਂ ਗੀ ਛੱਡੀ। ਦੂਜੀ ਗੱਲ, ਇਹਦੇ ਗੇਅਰਾਂ ਦੀ ਤੁਹਾਨੂੰ ਲੀਵਰ ਦੀ ਗੱਲ ਦੱਸ ਦਈਏ। ਅੱਗੇ ਮੈਂ ਕਈ ਵਾਰੀ ਦੱਸਣਾ ਭੁੱਲ ਜਾਂਦਾ ਹੁੰਦਾ, ਦੋ ਤਿੰਨ ਵਾਰੀ ਜਿਹੜੀਆਂ ਆਪਾਂ ਵੀਡੀਓ ਪਾਈਆਂ। ਆਹ ਜਿਹੜਾ ਇਹਦਾ ਗੇਅਰ ਹੈ, ਹੁਣ ਆਪਾਂ ਆਮ ਟਰੈਕਟਰਾਂ ਦਾ ਜਿਹੜਾ ਗੇਅਰ ਪਾਉਣੇ ਆ, ਇੱਥੋਂ ਪਹਿਲਾਂ ਤਾਂ ਕਲੱਚ ਨੱਪਦੇ ਆ, ਫਿਰ ਐਂ ਕਰਕੇ ਐਂ ਕਰਕੇ ਐਂ ਪਾਉਣੇ ਆ। ਇਹਦਾ ਗੇਅਰ ਹੈ, ਆਹ ਦੇਖੋ, ਮਤਲਬ ਇੱਕ ਮਿੰਟ ਸਟਾਰਟ ਕਰਕੇ, ਚਾਬੀ ਇਹਦੀ ਕਿੱਥੇ ਹੈ? ਚਾਬੀ ਅੱਗੇ ਹੈ, ਨਹੀਂ ਕੱਢ ਕੇ ਚੱਲ ਲੋੜ ਹੀ ਨਹੀਂ ਆ ਯਾਰ। ਮਤਲਬ ਗੇਅਰ ਪਾਵਾਂਗੇ ਨਾ ਇਹਦੇ ਦੋ ਉਂਗਲਾਂ ਨਾਲ, ਐ ਐ ਨਹੀਂ ਤੁਹਾਨੂੰ ਐ ਹੱਥ ਪਾਉਣਾ ਪਊ ਥੱਲੇ ਉਡਾ ਕੇ ਉਂਗਲਾਂ ਤੇ ਐ ਪਾਉਣਾ ਪਊਗਾ। ਐ ਦੋ ਉਂਗਲਾਂ ਇਸ਼ਾਰੇ ਨਾਲ, ਇਸ਼ਾਰੇ ਨਾਲ ਹੀ ਇੱਧਰਲਾ ਗੇਅਰ ਐ ਐ ਐ, ਨਾ ਕੋਈ ਗੇਅਰ ਦੀ ਆਵਾਜ਼। ਮਤਲਬ ਪੂਰਾ ਸਿਰਾ ਜਿਹਨੂੰ ਕਹਿੰਦੇ ਆ, ਸਿਰਾ ਲਾਇਆ ਪਿਆ। ਸਟੀਅਰਿੰਗ ਦਾ ਤਾਂ ਪਤਾ ਹੀ ਆ ਆਪਾਂ ਨੂੰ ਸਾਰਿਆਂ ਨੂੰ, ਜਿੱਥੇ ਮਰਜ਼ੀ ਕਰ ਲਓ ਐਡਜਸਟੇਬਲ। ਇਹਦਾ 54 5 ਵਿੱਚ ਵੀ ਐਵੇਂ ਹੀ ਆਉਂਦਾ ਹੈ। ਤੇ ਪੂਰਾ ਚਾਰੇ ਕੰਨੀਆਂ ਦਾ, ਜਿਹਨੂੰ ਆਪਾਂ ਕਹਿ ਦਈਏ ਟੌਪ ਦਾ ਟਰੈਕਟਰ, ਚਾਰੇ ਕੰਨੀਆਂ ਦਾ। ਆ ਇਹਦੇ ਬਟਨ ਦਿੱਤੇ ਆ। ਹੋਰ ਦੇਖੋ ਤੁਸੀਂ, ਕੱਲੇ ਜਾਣੇ ਨੇ ਪਿੱਛੋਂ ਕੋਈ ਸੰਦ ਪਾਉਣਾ, ਇੱਥੋਂ ਬਟਨ ਨੱਪੋ, ਇੱਥੋਂ ਹੀ ਲਿੰਕਾਂ ਉੱਚੀਆਂ ਨੀਵੀਆਂ ਕੱਲਾ ਬੰਦਾ ਪਾ ਸਕਦਾ ਹੈ। ਅੱਗੇ ਵੀ ਇਹਦੇ ਇਸ ਤਰ੍ਹਾਂ ਦੇ ਬਟਨ ਦਿੱਤੇ ਆ, ਜਿਵੇਂ ਆਪਾਂ ਸੁਪਰ ਸੀਡਰ ਚਲਾਉਣੇ ਆ ਜਾਂ ਬਿਜਾਈ ਕਰੀ ਜਾਂਦੇ ਆ, ਬਟਨਾਂ ਤੋਂ ਲਿਫਟ ਕੰਟਰੋਲ ਕਰੀ ਵੀ ਆ, ਬਟਨਾਂ ਤੋਂ ਨੱਪੋ ਤੇ ਬਟਨਾਂ ਤੋਂ ਸਿੱਟੋ। ਮਤਲਬ ਕਿੱਥੇ ਕਿੱਥੇ ਤੁਹਾਨੂੰ ਦੱਸੀਏ, ਕਾਰਾਂ ਨਾਲੋਂ ਵੱਧ ਫੰਕਸ਼ਨ ਹੈ। ਤੇ ਇੱਕ ਇਹਦੀ ਲਿਫਟ 'ਚ ਜਿਵੇਂ ਪੁਰਾਣੇ ਜੌਂਡੀਅਰ ਦੇ ਸੀਗਾ ਵੀ ਥੋੜੀ ਜਿਹੀ ਲਿਫਟ ਉਹਦੀ ਇੰਨੀ ਚੰਗੀ ਨਹੀਂ ਸੀ, ਇਹਦੀ ਲਿਫਟ ਦੀ ਸੈਂਸਿੰਗ ਬਹੁਤ ਵਧੀਆ, ਬਹੁਤ ਹੀ ਚੰਗੀ ਲਿਫਟ ਹੈ ਜਿੰਨੀ ਵੀ ਕਹਿ ਦਈਏ। ਇਹਦੇ ਲਿਫਟ ਵਾਲੇ ਜੇ ਲੀਵਰ ਆ, ਤੁਸੀਂ ਐ ਐ ਕਰਕੇ ਉਹਦੇ ਮਾਰੋਗੇ ਨਾ ਝਟਕਾ, ਐ ਮਾਰ ਦੋਗੇ, ਠੋਲਾ ਮਾਰ ਦੋਗੇ, ਉਨੀਆਂ ਹੀ ਪਿੱਛੋਂ ਲਿੰਕਾਂ ਨੂੰ ਐ ਹਿਲਾ ਦਿੰਦਾ। ਇੰਨਾ ਵੀ ਇਸ਼ਾਰਾ, ਸੂਤ ਭਰ ਵੀ ਇਸ਼ਾਰਾ ਲੀਵਰਾਂ ਨੂੰ, ਜਿਹੜੇ ਲਿਫਟ ਵਾਲੇ ਲੀਵਰ ਆ, ਸੂਤ ਭਰ ਵੀ ਇਸ਼ਾਰਾ ਨਹੀਂ ਹੋਣ ਦਿੰਦਾ, ਇੰਨੀ ਵਧੀਆ ਸੈਂਸਿੰਗ ਹੈ। ਤਾਂ ਇੰਨੀ ਕੁ ਵੀਡੀਓ ਸੀ, ਜਾਣਕਾਰੀ ਸੀਗੀ 50 75 ਬਾਰੇ। ਮੈਨੂੰ 75 HP 'ਚ ਸਭ ਤੋਂ ਵਧੀਆ ਟਰੈਕਟਰ ਇਹ ਲੱਗਦਾ, ਬਹੁਤ ਹੀ ਚੰਗਾ ਟਰੈਕਟਰ ਹੈ। ਇੰਨੀ ਕੁ ਵੀਡੀਓ ਸੀ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ। ਬਣ ਗਈ ਨਾ।